ਨਮਸਕਾਰ ਦੋਸਤੋ। ਗਠੀਆ ਇੱਕ ਐਸੀ ਬਿਮਾਰੀ ਆ, ਮੰਨਿਆ ਜਾਂਦਾ ਕਿ ਜਿੰਨਾ ਚਿਰ ਮਰੀਜ਼ ਜਿੰਦਾ ਉਹਨੂੰ ਪੇਨ ਕਿਲਰ ਤੇ ਸਟੀਰਾਇਡ ਦੇ ਆਸਰੇ ਹੀ ਜੀਣਾ ਪਊਗਾ, ਫਿਰ ਵੀ ਉਹ ਤਕਲੀਫ ਤੋਂ ਰਾਹਤ ਨਹੀਂ ਉਹਨੂੰ ਮਿਲਦੀ, ਉਹਦੇ ਹੱਥ ਪੈਰ ਮੁੜਦੇ ਆ, ਸਰੀਰ ਪੂਰੀ ਤਰ੍ਹਾਂ ਪਰੇਸ਼ਾਨ ਹੋ ਜਾਂਦਾ। ਅਸੀਂ ਅੱਜ ਤੁਹਾਨੂੰ ਸਮਰਾਲੇ ਦੇ ਸਾਡੇ ਨਵੇਂ ਜੁੜੇ ਟੀਮ ਦੇ ਵਿੱਚ ਡਾਕਟਰ ਸਾਹਿਬ ਨੇ, ਜੋ 23 ਸਾਲਾਂ ਤੋਂ ਸਰਵਿਸ ਨਿਭਾ ਰਹੇ ਨੇ ਮੈਡੀਕਲ ਸਟੋਰ ਦੀ, ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੇ ਇੱਕ ਮਹੀਨਾ ਪਹਿਲਾਂ ਸਾਡੇ ਪ੍ਰੋਡਕਟ ਯੂਜ਼ ਕਰਵਾਏ ਸੀ ਮੈਡੀਸਨ ਦੇ ਗਠੀਏ ਵਾਲੇ ਮਰੀਜ਼ ਨੂੰ, ਉਹਨੂੰ ਕਿੰਨਾ ਕੁ ਫਾਇਦਾ ਮਿਲਿਆ, ਕਿੰਨੇ ਸਮੇਂ 'ਚ ਫਾਇਦਾ ਮਿਲਿਆ ਤੇ ਅੱਗੇ ਕੀ ਉਮੀਦ ਕਰਦੇ ਨੇ ਕਿ ਕਿੰਨਾ ਕੁ ਅੱਗੇ ਮਰੀਜ਼ ਦੀ ਸੈਟਿੰਗ ਹੋ ਸਕਦੀ ਹੈ। ਡਾਕਟਰ ਸਾਹਿਬ ਨਮਸਕਾਰ।
ਨਮਸਕਾਰ ਸਰ।
ਸਰ ਚਾਨਣਾ ਪਾਓ ਜਿਹੜਾ ਗਠੀਏ ਵਾਲੇ ਮਰੀਜ਼ ਦਾ ਤੁਸੀਂ ਅੱਗੇ ਬੈਨੀਫਿਟ ਲਿੱਤਾ ਹੈ।
ਹਾਂਜੀ ਸਰ। ਦੇਖੋ ਸਰ, ਗਠੀਆ ਉਹ ਕਾਫੀ ਦੇਰ ਤੋਂ ਗਠੀਏ ਦੀ ਦਵਾਈ ਲੈ ਰਿਹਾ ਸੀਗਾ ਤੇ ਉਹਦੇ ਹੱਥ ਪੈਰ ਜਿਵੇਂ ਐ ਹੋ ਜਾਂਦੇ ਸੀਗੇ, ਮੁੜ ਜਾਂਦੇ ਸੀਗੇ।
ਜੀ ਜੀ।
ਤੇ ਜਦੋਂ ਆਪਾਂ ਤੁਹਾਡੇ ਵਾਲੀ ਮੈਡੀਸਨ ਦਿੱਤੀ ਉਹਨਾਂ ਨੂੰ, ਉਹਨਾਂ ਦੇ ਮੋਢਿਆਂ 'ਚ ਦਰਦ, ਗੋਡਿਆਂ 'ਚ ਦਰਦ, ਸਰੀਰ 'ਚ ਦਰਦ ਰਹਿੰਦਾ ਸੀਗਾ।
ਜੀ ਜੀ ਜੀ।
ਤੇ ਜਦੋਂ ਤੁਹਾਡੇ ਵਾਲੀ ਅਸੀਂ ਮੈਡੀਸਨ ਉਹਨਾਂ ਨੂੰ ਦਿੱਤੀ ਤੇ ਉਹਨਾਂ ਨੂੰ ਨੀਅਰ ਅਬਾਊਟ 20 ਦਿਨ ਦੇ ਵਿੱਚ ਕਾਫੀ ਰਿਕਵਰੀ ਹੋਈ, ਉਹਨਾਂ ਦੀ ਪੇਨ ਘਟੀ ਤੇ ਉਹਨਾਂ ਨੂੰ ਹੁਣ ਉਹ ਇੰਨੇ ਖੁਸ਼ ਨੇ ਵੀ ਮੇਰੀ ਪਹਿਲਾਂ ਤੇ ਹੁਣ ਦੀ ਜਿਹੜੀ ਲਾਈਫ ਆ ਹੁਣ ਥੋੜ੍ਹੀ ਸੁਖਰੂਪ ਹੋ ਗਈ।
ਜੀ। ਸੌਖੀ, ਬਿਲਕੁਲ ਬਿਲਕੁਲ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਗਠੀਆ ਆਟੋ ਇਮਿਊਨ ਡਿਸੀਜ਼ ਆ, ਇਹ ਮੰਨਿਆ ਜਾਂਦਾ ਕਿ ਇਹ ਠੀਕ ਨਹੀਂ ਹੁੰਦਾ, ਪਰ ਆਯੁਰਵੈਦਾ ਦੇ ਵਿੱਚ ਪਰਮਾਤਮਾ ਨੇ ਜੋ ਸਾਨੂੰ ਦਿੱਤਾ ਹੋਇਆ, ਆਪਾਂ ਉਹਨਾਂ ਚੀਜ਼ਾਂ ਨੂੰ ਅਗਰ ਇਸਤੇਮਾਲ ਕਰੀਏ ਤਾਂ ਇਹਦੀਆਂ ਜਿਹੜੀਆਂ ਤਕਲੀਫਾਂ ਨੇ ਉਹਨਾਂ ਨੂੰ ਘਟਾਇਆ ਵੀ ਜਾ ਸਕਦਾ। ਲੰਬੇ ਸਮੇਂ ਦਵਾਈ ਇਸਤੇਮਾਲ ਕਰਕੇ ਇਹਨੂੰ ਬਿਲਕੁਲ ਠੀਕ ਵੀ ਕੀਤਾ ਜਾ ਸਕਦਾ, ਬਿਨਾਂ ਦਵਾਈ ਤੋਂ ਵੀ ਮਰੀਜ਼ ਅੱਗੇ ਆਪਣੀ ਜ਼ਿੰਦਗੀ ਨੂੰ ਗੁਜ਼ਾਰ ਸਕਦਾ। ਸੋ ਇਸ ਕਰਕੇ ਅਸੀਂ ਬਾਰ-ਬਾਰ ਟੈਸਟੀਮੋਨੀਅਲ ਵੀਡੀਓਜ਼ ਰਾਹੀਂ ਜਨਤਾ ਨੂੰ ਜਾਗਰੂਕ ਕਰਵਾਉਣਾ ਚਾਹੁੰਦੇ ਹਾਂ ਕਿ ਪੂਰੀ ਕੋਸ਼ਿਸ਼ ਕਰਦੇ ਹਾਂ ਅਸੀਂ ਸਕਾਰਾਤਮਕ ਤਰੀਕੇ ਨਾਲ ਆਯੁਰਵੈਦਿਕ ਟੌਨਿਕ ਦੇ ਨਾਲ, ਆਯੁਰਵੈਦਿਕ ਦਵਾਈਆਂ ਦੇ ਨਾਲ ਮਰੀਜ਼ਾਂ ਦੇ ਕਸ਼ਟਾਂ ਨੂੰ ਸੈੱਟ ਕੀਤਾ ਜਾਵੇ। ਇਹ ਡਾਕਟਰ ਸਾਹਿਬ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਜੁੜੇ ਨੇ। ਅਦਰਵਾਈਜ਼ ਐਲੋਪੈਥੀ ਡਿਪਾਰਟਮੈਂਟ ਆਪਦੇ ਘੋੜੇ ਭਜਾਈ ਫਿਰਦਾ, ਆਪਦੇ ਆਯੁਰਵੈਦ ਵਾਲੇ ਆਪਦੇ ਘੋੜੇ ਭਜਾਈ ਫਿਰਦੇ ਆ, ਇੱਕ ਦੂਸਰੇ ਦੇ ਦੁਸ਼ਮਣ ਬਣੇ ਆ। ਪਰ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਹੈਗਾ। ਅਸੀਂ ਮਿਲ ਕੇ ਸਮਾਜ ਦੇ ਵਿੱਚ ਲੋਕਾਂ ਦੇ ਕਸ਼ਟਾਂ ਨੂੰ ਦੂਰ ਕਰਨ ਦੀ ਸਾਡੀ ਡਿਊਟੀ ਪ੍ਰਮਾਤਮਾ ਨੇ ਲਾਈ ਹੈ, ਤਾਂ ਮਿਲ ਕੇ ਬਹੁਤ ਕੁਝ ਕਰ ਸਕਦੇ ਹਾਂ। ਐਲੋਪੈਥੀ ਡਿਪਾਰਟਮੈਂਟ ਦੀਆਂ ਵੀ ਸੇਵਾਵਾਂ ਦੀ ਬਹੁਤ ਲੋੜ ਪੈਂਦੀ ਹੈ। ਐਮਰਜੈਂਸੀ ਕੇਸ ਦੇ ਵਿੱਚ ਐਲੋਪੈਥੀ ਜੋ ਕਰ ਸਕਦੀ ਹੈ ਉਹ ਸ਼ਾਇਦ ਆਯੁਰਵੈਦਾ ਨਹੀਂ ਕਰ ਸਕਦਾ। ਸੋ ਮੈਂ ਬਾਰ-ਬਾਰ ਇਹੀ ਰਿਕੁਐਸਟ ਕਰਦਾ ਕਿ ਕੋਈ ਐਲੋਪੈਥੀ ਮਾੜੀ ਨਹੀਂ, ਕੋਈ ਆਯੁਰਵੈਦਾ ਮਾੜੀ ਨਹੀਂ, ਕੋਈ ਹੋਮਿਓਪੈਥੀ ਮਾੜੀ ਨਹੀਂ। ਬਸ ਸਾਡਾ ਮੇਨ ਮਕਸਦ ਤਾਂ ਇੱਕੋ ਹੀ ਹੋਣਾ ਚਾਹੀਦਾ ਕਿ ਆਪਾਂ ਮਿਲ ਕੇ ਜੋ ਮਰੀਜ਼ ਦੀ ਤਕਲੀਫ ਆ, ਮਰੀਜ਼ ਨੂੰ ਤਾਂ ਵਿਚਾਰੇ ਨੂੰ ਪਤਾ ਨਹੀਂ, ਉਹ ਤਾਂ ਸਿਰਫ ਦਰਦ ਦੱਸ ਸਕਦਾ, ਆਪਦਾ ਤਕਲੀਫ ਕੀ ਆ ਉਹ ਦੱਸ ਸਕਦਾ। ਸਮਾਧਾਨ ਤਾਂ ਅਸੀਂ ਲੋਕਾਂ ਨੇ ਮਿਲ ਕੇ ਕਰਨਾ ਹੁੰਦਾ।
ਹਾਂਜੀ।
ਅਸੀਂ ਆਪਣੀ ਖਿੱਚੋਤਾਣ ਛੱਡੀਏ ਤੇ ਮਿਲ ਕੇ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ, ਜਿੱਥੇ ਡਾਕਟਰਾਂ ਦੇ ਮਰੀਜ਼ ਨੂੰ ਆਪਰੇਸ਼ਨ ਕਰਾਉਣੇ ਪੈਣਗੇ, ਅਸੀਂ ਉਹਨਾਂ ਨੂੰ ਟਾਲਣ ਦੀ ਜਿੰਨੀ ਹੋ ਸਕਦਾ ਕੋਸ਼ਿਸ਼ ਕਰੀਏ।
ਹਾਂਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਜਨਤਾ ਨੂੰ ਵੀ ਸਹਿਯੋਗ ਮੰਗਦੇ ਹਾਂ ਅਸੀਂ ਜਨਤਾ ਤੋਂ, ਜਿੰਨਾ ਹੋ ਸਕਦਾ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਤੁਹਾਡੇ ਜਿਹੜੇ ਨੇੜੇ ਤੇੜੇ ਦੇ ਲੋਕ ਨੇ ਪਰੇਸ਼ਾਨ ਨੇ ਆਪਣੀਆਂ ਬਿਮਾਰੀਆਂ ਤੋਂ, ਉਹ ਵੀ ਸਹੀ ਆਯੁਰਵੈਦਾ ਦਾ ਸਹਾਰਾ ਲੈ ਕੇ ਆਪਣੀਆਂ ਤਕਲੀਫਾਂ ਨੂੰ ਘੱਟ ਕਰ ਸਕਣ। ਨਮਸਕਾਰ ਦੋਸਤੋ। ਗਠੀਆ ਇੱਕ ਐਸੀ ਬਿਮਾਰੀ ਆ, ਮੰਨਿਆ ਜਾਂਦਾ ਕਿ ਜਿੰਨਾ ਚਿਰ ਮਰੀਜ਼ ਜਿੰਦਾ ਉਹਨੂੰ ਪੇਨ ਕਿਲਰ ਤੇ ਸਟੀਰਾਇਡ ਦੇ ਆਸਰੇ ਹੀ ਜੀਣਾ ਪਊਗਾ, ਫਿਰ ਵੀ ਉਹ ਤਕਲੀਫ ਤੋਂ ਰਾਹਤ ਨਹੀਂ ਉਹਨੂੰ ਮਿਲਦੀ, ਉਹਦੇ ਹੱਥ ਪੈਰ ਮੁੜਦੇ ਆ, ਸਰੀਰ ਪੂਰੀ ਤਰ੍ਹਾਂ ਪਰੇਸ਼ਾਨ ਹੋ ਜਾਂਦਾ।
ਅਸੀਂ ਅੱਜ ਤੁਹਾਨੂੰ ਸਮਰਾਲੇ ਦੇ ਸਾਡੇ ਨਵੇਂ ਜੁੜੇ ਟੀਮ ਦੇ ਵਿੱਚ ਡਾਕਟਰ ਸਾਹਿਬ ਨੇ, ਜੋ 23 ਸਾਲਾਂ ਤੋਂ ਸਰਵਿਸ ਨਿਭਾ ਰਹੇ ਨੇ ਮੈਡੀਕਲ ਸਟੋਰ ਦੀ, ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੇ ਇੱਕ ਮਹੀਨਾ ਪਹਿਲਾਂ ਸਾਡੇ ਪ੍ਰੋਡਕਟ ਯੂਜ਼ ਕਰਵਾਏ ਸੀ ਮੈਡੀਸਨ ਦੇ ਗਠੀਏ ਵਾਲੇ ਮਰੀਜ਼ ਨੂੰ, ਉਹਨੂੰ ਕਿੰਨਾ ਕੁ ਫਾਇਦਾ ਮਿਲਿਆ, ਕਿੰਨੇ ਸਮੇਂ 'ਚ ਫਾਇਦਾ ਮਿਲਿਆ ਤੇ ਅੱਗੇ ਕੀ ਉਮੀਦ ਕਰਦੇ ਨੇ ਕਿ ਕਿੰਨਾ ਕੁ ਅੱਗੇ ਮਰੀਜ਼ ਦੀ ਸੈਟਿੰਗ ਹੋ ਸਕਦੀ ਹੈ। ਡਾਕਟਰ ਸਾਹਿਬ ਨਮਸਕਾਰ।
ਨਮਸਕਾਰ ਸਰ।
ਸਰ, ਚਾਨਣਾ ਪਾਓ ਜਿਹੜਾ ਗਠੀਏ ਵਾਲੇ ਮਰੀਜ਼ ਦਾ ਤੁਸੀਂ ਅੱਗੇ ਬੈਨੀਫਿਟ ਲਿੱਤਾ ਹੈ।
ਹਾਂਜੀ ਸਰ। ਦੇਖੋ ਸਰ, ਗਠੀਆ ਉਹ ਕਾਫੀ ਦੇਰ ਤੋਂ ਗਠੀਏ ਦੀ ਦਵਾਈ ਲੈ ਰਿਹਾ ਸੀਗਾ ਤੇ ਉਹਦੇ ਹੱਥ ਪੈਰ ਜਿਵੇਂ ਐ ਹੋ ਜਾਂਦੇ ਸੀਗੇ, ਮੁੜ ਜਾਂਦੇ ਸੀਗੇ।
ਜੀ ਜੀ
ਤੇ ਜਦੋਂ ਆਪਾਂ ਤੁਹਾਡੇ ਵਾਲੀ ਮੈਡੀਸਨ ਦਿੱਤੀ ਉਹਨਾਂ ਨੂੰ, ਉਹਨਾਂ ਦੇ ਮੋਢਿਆਂ 'ਚ ਦਰਦ, ਗੋਡਿਆਂ 'ਚ ਦਰਦ, ਸਰੀਰ 'ਚ ਦਰਦ ਰਹਿੰਦਾ ਸੀਗਾ।
ਜੀ ਜੀ
ਤੇ ਜਦੋਂ ਤੁਹਾਡੇ ਵਾਲੀ ਅਸੀਂ ਮੈਡੀਸਨ ਉਹਨਾਂ ਨੂੰ ਦਿੱਤੀ ਤੇ ਉਹਨਾਂ ਨੂੰ ਨੀਅਰ ਅਬਾਊਟ 20 ਦਿਨ ਦੇ ਵਿੱਚ ਕਾਫੀ ਰਿਕਵਰੀ ਹੋਈ, ਉਹਨਾਂ ਦੀ ਪੇਨ ਘਟੀ ਤੇ ਉਹਨਾਂ ਨੂੰ ਹੁਣ ਉਹ ਇੰਨੇ ਖੁਸ਼ ਨੇ ਵੀ ਮੇਰੀ ਪਹਿਲਾਂ ਤੇ ਹੁਣ ਦੀ ਜਿਹੜੀ ਲਾਈਫ ਆ ਹੁਣ ਥੋੜੀ ਸੁਖਰੂਪ ਹੋ ਗਈ।
ਬਿਲਕੁਲ ਬਿਲਕੁਲ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਗਠੀਆ ਆਟੋ ਇਮਿਊਨ ਡਿਸੀਜ਼ ਆ, ਇਹ ਮੰਨਿਆ ਜਾਂਦਾ ਕਿ ਇਹ ਠੀਕ ਨਹੀਂ ਹੁੰਦਾ, ਪਰ ਆਯੁਰਵੈਦਾ ਦੇ ਵਿੱਚ ਪਰਮਾਤਮਾ ਨੇ ਜੋ ਸਾਨੂੰ ਦਿੱਤਾ ਹੋਇਆ, ਆਪਾਂ ਉਹਨਾਂ ਚੀਜ਼ਾਂ ਨੂੰ ਅਗਰ ਇਸਤੇਮਾਲ ਕਰੀਏ ਤਾਂ ਇਹਦੀਆਂ ਜਿਹੜੀਆਂ ਤਕਲੀਫਾਂ ਨੇ ਉਹਨਾਂ ਨੂੰ ਘਟਾਇਆ ਵੀ ਜਾ ਸਕਦਾ। ਲੰਬੇ ਸਮੇਂ ਦਵਾਈ ਇਸਤੇਮਾਲ ਕਰਕੇ ਇਹਨੂੰ ਬਿਲਕੁਲ ਠੀਕ ਵੀ ਕੀਤਾ ਜਾ ਸਕਦਾ, ਬਿਨਾਂ ਦਵਾਈ ਤੋਂ ਵੀ ਮਰੀਜ਼ ਅੱਗੇ ਆਪਣੀ ਜ਼ਿੰਦਗੀ ਨੂੰ ਗੁਜ਼ਾਰ ਸਕਦਾ। ਸੋ ਇਸ ਕਰਕੇ ਅਸੀਂ ਬਾਰ-ਬਾਰ ਟੈਸਟੀਮੋਨੀਅਲ ਵੀਡੀਓਜ਼ ਰਾਹੀਂ ਜਨਤਾ ਨੂੰ ਜਾਗਰੂਕ ਕਰਵਾਉਣਾ ਚਾਹੁੰਦੇ ਹਾਂ ਕਿ ਪੂਰੀ ਕੋਸ਼ਿਸ਼ ਕਰਦੇ ਹਾਂ ਅਸੀਂ ਸਕਾਰਾਤਮਕ ਤਰੀਕੇ ਨਾਲ ਆਯੁਰਵੈਦਿਕ ਟੌਨਿਕ ਦੇ ਨਾਲ, ਆਯੁਰਵੈਦਿਕ ਦਵਾਈਆਂ ਦੇ ਨਾਲ ਮਰੀਜ਼ਾਂ ਦੇ ਕਸ਼ਟਾਂ ਨੂੰ ਸੈੱਟ ਕੀਤਾ ਜਾਵੇ। ਇਹ ਡਾਕਟਰ ਸਾਹਿਬ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਜੁੜੇ ਨੇ। ਅਦਰਵਾਈਜ਼ ਐਲੋਪੈਥੀ ਡਿਪਾਰਟਮੈਂਟ ਆਪਦੇ ਘੋੜੇ ਭਜਾਈ ਫਿਰਦਾ, ਆਪਣੇ ਆਯੁਰਵੈਦ ਵਾਲੇ ਆਪਦੇ ਘੋੜੇ ਭਜਾਈ ਫਿਰਦੇ ਆ, ਇੱਕ ਦੂਸਰੇ ਦੇ ਦੁਸ਼ਮਣ ਬਣੇ ਆ। ਪਰ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਹੈਗਾ। ਅਸੀਂ ਮਿਲ ਕੇ ਸਮਾਜ ਦੇ ਵਿੱਚ ਲੋਕਾਂ ਦੇ ਕਸ਼ਟਾਂ ਨੂੰ ਦੂਰ ਕਰਨ ਦੀ ਸਾਡੀ ਡਿਊਟੀ ਪ੍ਰਮਾਤਮਾ ਨੇ ਲਾਈ ਹੈ, ਤਾਂ ਮਿਲ ਕੇ ਬਹੁਤ ਕੁਝ ਕਰ ਸਕਦੇ ਹਾਂ। ਐਲੋਪੈਥੀ ਡਿਪਾਰਟਮੈਂਟ ਦੀਆਂ ਵੀ ਸੇਵਾਵਾਂ ਦੀ ਬਹੁਤ ਲੋੜ ਪੈਂਦੀ ਹੈ। ਐਮਰਜੈਂਸੀ ਕੇਸ ਦੇ ਵਿੱਚ ਐਲੋਪੈਥੀ ਜੋ ਕਰ ਸਕਦੀ ਹੈ ਉਹ ਸ਼ਾਇਦ ਆਯੁਰਵੈਦਾ ਨਹੀਂ ਕਰ ਸਕਦਾ। ਸੋ ਮੈਂ ਬਾਰ-ਬਾਰ ਇਹੀ ਰਿਕੁਐਸਟ ਕਰਦਾ ਕਿ ਕੋਈ ਐਲੋਪੈਥੀ ਮਾੜੀ ਨਹੀਂ, ਕੋਈ ਆਯੁਰਵੈਦਾ ਮਾੜੀ ਨਹੀਂ, ਕੋਈ ਹੋਮਿਓਪੈਥੀ ਮਾੜੀ ਨਹੀਂ। ਬਸ ਸਾਡਾ ਮੇਨ ਮਕਸਦ ਤਾਂ ਇੱਕੋ ਹੀ ਹੋਣਾ ਚਾਹੀਦਾ ਕਿ ਆਪਾਂ ਮਿਲ ਕੇ ਜੋ ਮਰੀਜ਼ ਦੀ ਤਕਲੀਫ ਆ, ਮਰੀਜ਼ ਨੂੰ ਤਾਂ ਵਿਚਾਰੇ ਨੂੰ ਪਤਾ ਨਹੀਂ, ਉਹ ਤਾਂ ਸਿਰਫ ਦਰਦ ਦੱਸ ਸਕਦਾ, ਆਪਦਾ ਤਕਲੀਫ ਕੀ ਆ ਉਹ ਦੱਸ ਸਕਦਾ। ਸਮਾਧਾਨ ਤਾਂ ਅਸੀਂ ਲੋਕਾਂ ਨੇ ਮਿਲ ਕੇ ਕਰਨਾ ਹੁੰਦਾ। ਅਸੀਂ ਆਪਣੀ ਖਿੱਚੋਤਾਣ ਛੱਡੀਏ ਤੇ ਮਿਲ ਕੇ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ, ਜਿੱਥੇ ਡਾਕਟਰਾਂ ਦੇ ਮਰੀਜ਼ ਨੂੰ ਆਪਰੇਸ਼ਨ ਕਰਾਉਣੇ ਪੈਣਗੇ, ਅਸੀਂ ਉਹਨਾਂ ਨੂੰ ਟਾਲਣ ਦੀ ਜਿੰਨੀ ਹੋ ਸਕਦਾ ਕੋਸ਼ਿਸ਼ ਕਰੀਏ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਜਨਤਾ ਨੂੰ ਵੀ ਸਹਿਯੋਗ ਮੰਗਦੇ ਹਾਂ ਅਸੀਂ ਜਨਤਾ ਤੋਂ, ਜਿੰਨਾ ਹੋ ਸਕਦਾ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਤੁਹਾਡੇ ਜਿਹੜੇ ਨੇੜੇ ਤੇੜੇ ਦੇ ਲੋਕ ਨੇ, ਪਰੇਸ਼ਾਨ ਨੇ ਆਪਣੀਆਂ ਬਿਮਾਰੀਆਂ ਤੋਂ, ਉਹ ਵੀ ਸਹੀ ਆਯੁਰਵੈਦਾ ਦਾ ਸਹਾਰਾ ਲੈ ਕੇ ਆਪਣੀਆਂ ਤਕਲੀਫਾਂ ਨੂੰ ਘੱਟ ਕਰ ਸਕਣ। Thank you, thank you very much.